ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗ ਗਈਆਂ, ਅਸੀਂ ਥੋੜ੍ਹੀਆਂ ਕਹੀਆਂ, ਆਪੇ ਕਿਹਾ। ਮੈਂ ਤਾਂ ਸਵੇਰੇ ਦੇਖਣ ਡਿਆ ਸੀ, ਉਹ ਆਪੇ ਕਹੀ ਜਾਂਦੇ ਕਿ ਅੱਜ ਮਜੀਠੀਆ ਸਾਹਿਬ ਜਾਣਗੇ ਜੀ। ਮੈਂ ਮੈਂ ਤਾਂ ਤੁਹਾਡੇ ਯਾਰ ਚੈਨਲ ਤੋਂ ਦੇਖਿਆ, ਤੁਸੀਂ ਲਾਉਂਦੇ ਹੋ, ਆਪੇ ਕਹੀ ਜਾਂਦੇ ਅੱਜ ਸੁਖਬੀਰ ਹੋਣੀ ਬਿਮਾਰ ਹੋ ਗਏ, ਹੁਣ ਮਜੀਠੀਆ ਸਾਹਿਬ ਜਾਣਗੇ। ਤੇ ਉਹ ਆਈ ਜਾਣ, ਜਿਹੜਾ ਮਰਜ਼ੀ ਆਵੇ ਜੀ, ਸਾਨੂੰ ਕੋਈ ਨਹੀਂ ਜੀ। ਪਰਿਵਾਰ ਬਚਾਊ ਯਾਤਰਾ ਹੀ ਉਹ ਕੰਮ ਵਿੱਚੇ ਹੋ ਗਿਆ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ। ਤੇ ਸਰ ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ। ਅਜੇ ਤੇ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਮੇਰੇ ਡਾਇਰੀਆ ਹੋ ਗਿਆ ਜੀ ਕਹਿੰਦੇ, ਡਾਇਰੀਆ ਹੋ ਗਿਆ।
ਹੈਂ, ਇਹ ਬਿਮਾਰੀ ਬੜੀ, ਮੈਂ ਤਾਂ ਹੈਰਾਨ ਹਾਂ ਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ ਚਾਰ ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਹੈ ਬਾਪੂ ਵਾਲੀ, ਸਮਝੇ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ ਅਜੇ, ਅਜੇ ਤੇ ਦਿਹਾੜੀ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਾਂ ਅਸੀਂ ਕਰਨੀਆਂ। ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ ਦੱਸ ਹੁਣ,
ਤੁਹਾਨੂੰ ਜ਼ਿਆਦਾ ਪਤਾ।
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ, ਇੰਗਲਿਸ਼ ਚ ਡਾਇਰੀਆ।
ਹੈਂ ਪੰਜਾਬੀ ਚ ਵੀ ਦੱਸੋ ਨਾ, ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਨੂੰ।
ਤੁਸੀਂ ਦੱਸ
ਯਾਰ ਇਹ
ਯਾਰ, ਰੀਲ
ਹਜੇ ਤਾਂ ਯਾਰ ਮੈਦਾਨ ਵਿੱਚ ਭਖਿਆ, ਟੱਟੀਆਂ ਪਹਿਲਾਂ ਹੀ ਲੱਗ ਗਈਆਂ। ਮੈਨੂੰ ਤਾਂ ਇਸ ਤਰ੍ਹਾਂ ਲੱਗਦੀ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਨਹੀਂ ਭਗਵੰਤ ਮਾਨ ਦੇ ਅੱਗੇ ਤੇ ਆਓ, ਮਾਨ ਸਾਹਿਬ ਦੇ ਅੱਗੇ ਤੇ ਆਓ, ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ।
ਅਰੇ ਚੱਲਨੇ ਵਾਲੀ ਹੈ।
ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ 'ਚ ਤਾਂ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ, ਮਤਲਬ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ।
ਬਸ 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 ਕਰੋ, ਅੱਠ ਦਸ ਵਾਰੀ ਬੋਲ ਗਿਆ।
ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ।
ਬਹੁਤ ਵਧੀਆ
ਸਰ ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਜਦ ਇੰਗਲਿਸ਼ ਦਾ ਬਹੁਤ ਹੀ ਬੋਲਿਆ ਕਰੋ, ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ ਚਾਲੀ ਡਿਗਰੀ ਤੇ ਚੱਲਣਾ ਕਿ ਬੱਤੀ ਤੇ ਚੱਲਣਾ ਕਿ ਛੱਬੀ ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦਾ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ ਕਰਨਾ।
ਪਰਿਵਾਰ ਬਚਾ ਲਓ।
ਆ ਆ ਉਹਨਾਂ ਦੀ ਹਾਲਤ ਹੈ।
ਕੇਜਰੀਵਾਲ ਜੀ ਨੂੰ ਕੋਰਟ ਕੋਰਟ ਤੋਂ
ਸਮਝਦੇ ਕਿ ਨਹੀਂ?
ਮਤਲਬ ਕੋਈ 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 ਸਰ ਤੁਹਾਡੇ ਸਾਹਮਣੇ ਆ ਕੀ ਹੋ ਰਿਹਾ। ਔਰ ਮੈਂ ਮੈਂ ਤੇ ਕਹੂੰਗਾ ਕਿ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੱਤ ਰਹੀ ਆ। ਔਰ ਕੱਲ ਤੋਂ ਪੰਜਾਬ ਦਾ ਕੋਈ ਵੀ ਸਾਡਾ ਵਰਕਰ ਘਰ ਨਹੀਂ ਬਹੂਗਾ। ਅਸੀਂ ਸਭ ਲੋਕ ਵਿੱਚੇ ਐਮਐਲਏ, ਮੰਤਰੀ, ਕੈਂਡੀਡੇਟ ਰਾਤ ਦਿਨ ਇੱਕ ਕਰ ਦਾਂਗੇ। ਸਾਡੇ ਲਈ ਤਾਪਮਾਨ ਬੱਤੀ ਡਿਗਰੀ ਵੀ ਉਦਾਂ ਦਾ, ਚਾਲੀ ਵੀ ਉਦਾਂ ਦਾ, ਪੰਜਾਹ ਵੀ ਉਦਾਂ ਦਾ, ਵੀਹ ਵੀ ਉਦਾਂ ਦਾ, ਜਿੱਦਾਂ ਦਾ ਤਾਪਮਾਨ ਹੋਊਗਾ। ਸਾਰੇ ਇਲੈਕਸ਼ਨ ਅਸੀਂ ਸਿਆਲ ਚ ਲੜੀ ਸੀ, ਦੋ ਦੋ ਡਿਗਰੀ ਤੇ ਜਾਂਦੇ ਸੀ, ਸੱਤ ਵਜੇ ਚੱਲ ਜਾਂਦੇ ਡੋਰ ਟੂ ਡੋਰ ਕਰਨ।
ਵਲਟੋਹਾ ਹੋਰੀ ਕਹਿ ਰਹੇ ਤਬੀਅਤ ਠੀਕ ਹੈ, ਐਵੇਂ ਹੀ ਮਾਹੌਲ ਬਣਾਇਆ ਜਾ ਰਿਹਾ।
ਸਮਝੇ ਕਿ ਗੱਲ?
ਤਬੀਅਤ ਵਲਟੋਹਾ ਹੋਰੀ ਕਹਿ ਰਹੇ ਤਬੀਅਤ ਠੀਕ ਹੈ।
ਹਾਂਜੀ, ਠੀਕ ਆ। ਉਹਨਾਂ ਆਪੇ ਕਿਹਾ ਯਾਰ ਟੱਟੀਆਂ ਲੱਗ ਗਈਆਂ, ਅਸੀਂ ਥੋੜੀਆਂ ਕਹੀਆਂ। ਆਪੇ ਕਿਹਾ, ਮੈਂ ਤਾਂ ਸਵੇਰੇ ਦੇਖਣ ਡਿਆ ਸੀ, ਉਹ ਆਪੇ ਕਹੀ ਜਾਂਦੇ ਕਿ ਅੱਜ ਮਜੀਠੀਆ ਸਾਹਿਬ ਜਾਣਗੇ ਜੀ। ਮੈਂ ਮੈਂ ਤਾਂ ਤੁਹਾਡੇ ਯਾਰ ਚੈਨਲ ਤੋਂ ਦੇਖਿਆ, ਤੁਸੀਂ ਲਾਉਂਦੇ ਹੋ, ਆਪੇ ਕਹੀ ਜਾਂਦੇ ਅੱਜ ਸੁਖਬੀਰ ਹੋਣੀ ਬਿਮਾਰ ਹੋ ਗਏ, ਹੁਣ ਮਜੀਠੀਆ ਸਾਹਿਬ ਜਾਣਗੇ। ਤੇ ਉਹ ਆਈ ਜਾਣ, ਜਿਹੜਾ ਮਰਜ਼ੀ ਆਵੇ ਜੀ, ਸਾਨੂੰ ਕੋਈ ਨਹੀਂ ਜੀ। ਪਰਿਵਾਰ ਬਚਾਊ ਯਾਤਰਾ ਹੀ ਉਹ ਕੰਮ ਵਿੱਚੇ ਹੋ ਗਿਆ। ਅਜੇ ਤੇ ਮੇਰਾ ਖਿਆਲ ਰਹਿੰਦੇ ਹੋਣਾ, ਅੱਧਾ ਪੰਜਾਬ ਰਹਿੰਦਾ ਹੋਣਾ, ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜੇ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ, ਉਹ ਸਿਹਤ ਠੀਕ ਕਰਨ। ਤੇ ਸਰ ਜਿਹੜੀ ਅਕਾਲੀ ਦਲ ਦੀ ਹਾਲਤ ਹੋ ਰਹੀ ਹੈ ਪੰਜਾਬ 'ਚ, ਆਪਣੇ ਅੱਖੀਂ ਦੇਖਣ ਜਰਾ ਵੀ ਕੀ ਹਾਲਤ ਹੋ ਰਹੀ ਹੈ।
Subscribe to One India channel and never miss an update.